ਕਿਉਂ ਨਹੀਂ ਮੰਗਿਆ ਗਿਆ? ਜਦੋਂ ਇੰਨਾ ਹਾਈ ਪ੍ਰੋਫਾਈਲ ਕੇਸ ਹੋਵੇ, ਇੰਨਾ ਸੀਰੀਅਸ ਕੇਸ ਹੋਵੇ, ਤਾਂ ਉਹ ਰਿਮਾਂਡ ਦੀ ਮੰਗ ਹੁੰਦੀ ਹੈ। ਰਿਮਾਂਡ ਕਿਉਂ ਨਹੀਂ? ਤੋਂ ਕਾਨੂੰਨੀ ਪਹਿਲੂ ਕੀ ਆ? ਜਿਵੇਂ ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ, ਕਿਉਂ ਰਿਮਾਂਡ ਦੀ ਮੰਗ ਹੁੰਦੀ ਹੈ ਇਸ ਅਜਿਹੇ ਕੇਸਾਂ ਦੇ ਵਿੱਚ, ਜਾਂ ਫਿਰ ਅ, ਕੀ ਕਾਰਨ ਹੋ ਸਕਦਾ?
ਦੇਖੋ, ਜਨਰਲੀ ਤਾਂ ਕੀ ਹੁੰਦਾ ਹੈ ਕਿ ਜਦੋਂ ਕੋਈ ਮਤਲਬ ਇੱਕ ਤਰੀਕੇ ਦਾ ਕਿਸੇ ਨੂੰ ਵੀ ਫੜਿਆ ਜਾਂਦਾ ਹੈ ਇਹੋ ਜਿਹੇ ਕੇਸ ਦੇ ਵਿੱਚ, ਤਾਂ ਸੱਚਾਈ ਜਿਹੜੀ ਹੈ ਜਾਣਨ ਵਾਸਤੇ ਜਾਂ ਰਿਕਵਰੀ ਵਾਸਤੇ, ਜਿਹੜਾ for the purpose of recovery and for information, ਜਿਹੜਾ ਉਹ ਪੁਲਿਸ ਹੈ ਅਕਸਰ ਰਿਮਾਂਡ ਲੈਂਦੀ ਹੈ। ਬਟ ਇਹਦੇ ਵਿੱਚ ਕੀ ਹੈ, ਕਿਉਂਕਿ ਰਿਕਵਰੀ ਵੀ ਜਿਹੜੀ ਹੈ ਉਹ ਨਾਲ ਦੇ ਨਾਲ ਤੁਹਾਡੇ ਸਾਹਮਣੇ ਹੀ ਹੈ ਵੀ ਹੋ ਗਈ, ਮਤਲਬ ਐਵੀਡੈਂਸ ਜਿਹੜਾ ਆਲਰੇਡੀ, ਮਤਲਬ ਮੰਨ ਕੇ ਚੱਲੋ, ਅਦਰਵਾਈਜ਼ ਇਹ ਕਿ it is ਅਨਲਾਈਕਲੀ that ਕਿ ਰਿਮਾਂਡ ਨਹੀਂ ਲਿਆ ਗਿਆ। ਹੈਰਾਨੀ ਤਾਂ ਸਾਰਿਆਂ ਨੂੰ ਹੀ ਹੈਗੀ ਹੈ, ਪਰ ਇਸ ਕੇਸ ਦੇ ਵਿੱਚ ਕੀ ਹੈ ਕਿ ਵੀ ਐਵੀਡੈਂਸ ਤਾਂ ਮਤਲਬ sufficient evidence is already there। ਇੱਕ ਦੂਜੀ ਗੱਲ ਇਹ ਹੈ ਕਿ ਬੀਐਨਐਸ ਦੇ ਹਿਸਾਬ ਨਾਲ ਜਿਹੜਾ ਜਿਹੜੀ ਆਪਣੇ ਕਾਨੂੰਨ ਦੇ ਵਿੱਚ ਤਬਦੀਲੀਆਂ ਆਈਆਂ ਸੀਗੀਆਂ ਵੀ ਸੀਆਰਪੀਸੀ ਤੇ ਉਹਦਾ ਡਿਫਰੈਂਸ ਜਿਹੜਾ ਹੈਗਾ, ਉਹਦੇ ਵਿੱਚ ਪ੍ਰੋਸੀਜਰਲ ਡਿਫਰੈਂਸ ਇਹ ਹੈਗਾ ਕਿ ਹੁਣ ਜਿਹੜਾ ਪੁਲਿਸ ਰਿਮਾਂਡ ਹੈਗਾ, ਉਹ ਮਤਲਬ ਇਹ ਨਹੀਂ ਹੈ ਇੱਕ ਵਾਰੀ ਵੀ ਜਿਹਦੇ ਮੰਨ ਕੇ ਚੱਲੋ ਉਹਨਾਂ ਨੂੰ ਜੇਸੀ ਭੇਜਤਾ, ਜੁਡੀਸ਼ੀਅਲ ਕਸਟਡੀ ਭੇਜਤਾ ਤੇ ਦੁਬਾਰਾ ਹੁਣ ਰਿਮਾਂਡ ਨਹੀਂ ਲੈ ਸਕਦੇ, ਜਿੱਦਾਂ ਪਹਿਲਾਂ ਨਹੀਂ ਸੀ ਲੈਂਦੇ ਹੁੰਦੇ ਰਿਮਾਂਡ, ਠੀਕ ਹੈ, ਜਦ ਤੱਕ ਕਿ ਕੋਈ ਬਹੁਤ ਐਕਸਟਰਾਆਰਡੀਨਰੀ ਸਿਚੁਏਸ਼ਨ ਜਾਂ ਸਰਕਮਸਟੈਂਸ ਨਹੀਂ ਬਣਦੇ ਸੀ। ਬਟ ਹੁਣ ਪੁਲਿਸ ਕੋਲੇ ਪਾਵਰ ਹੈ ਕਿ ਉਹ ਜਦੋਂ ਮਰਜ਼ੀ ਜਦੋਂ ਮਰਜ਼ੀ, ਮਤਲਬ ਕਹਿਣ ਦਾ ਵੀ ਜਦੋਂ ਹੋਰ ਕੋਈ ਹੋਰ ਉਹਨਾਂ ਦੀ ਰਿਕਵਰੀ ਹੁੰਦੀ ਹੈ, ਕੁਝ ਡਾਕੂਮੈਂਟ ਕਨੈਕਟ ਕਰਦੇ, ਕੁਝ ਵੀ ਕਰਦੇ ਆ, ਤਾਂ ਵੈਸੇ ਉਹ ਰਿਮਾਂਡ ਲੈ ਸਕਦੇ ਫਰਦਰ।